ਜਿਨ੍ਹਾਂ ਦੀ ਲੀਵਰ ਦੀ ਵਿੱਚ ਬਰਨਿੰਗ ਆ, ਜਲਣ ਹੁੰਦੀ ਹੈ ਨਾ ਛਾਤੀ ਤੇ, ਪੇਟ 'ਚ ਜਲਣ ਹੁੰਦੀ ਹੈ, ਬਾਥਰੂਮ ਪਾਸ ਆਊਟ ਕਰਦੇ ਉਦੋਂ ਬਰਨਿੰਗ ਹੁੰਦੀ ਹੈ, ਈਵਨ ਫੀਮੇਲ ਨੂੰ ਵਜਾਈਨਲ ਇਨਫੈਕਸ਼ਨ ਵਗੈਰਾ ਹੁੰਦੀ ਹੈ ਤਾਂ ਉਦੋਂ ਵੀ ਪ੍ਰੋਬਲਮ ਆਉਂਦੀ ਹੈ। ਉਹਨਾਂ ਦੇ ਅੰਦਰ ਪਸ ਸੈੱਲ ਵੱਧਦੇ, ਉਦੋਂ ਵੀ ਪ੍ਰੋਬਲਮ ਆਉਂਦੀ ਹੈ। ਇਹ ਤਾਂ ਮੇਲ ਫੀਮੇਲ ਦੋਨਾਂ 'ਚ ਹੀ ਪ੍ਰੋਬਲਮ ਆ ਜਾਂਦੀ ਹੈ। ਤਾਂ ਜਿਨ੍ਹਾਂ ਦੀ ਬਾਡੀ 'ਚੋਂ ਗਰਮੀ ਨਿਕਲਦੀ ਹੈ, ਉਹਨਾਂ ਵਾਸਤੇ, ਗਰਮੀਆਂ ਦੇ ਦਿਨਾਂ ਵਾਸਤੇ ਮੈਂ ਇੱਕ ਫਾਰਮੂਲਾ ਜ਼ਰੂਰ ਦੱਸੂਗਾ। ਉਹਦੇ ਵਾਸਤੇ ਤੁਸੀਂ ਇੱਕ ਚਮਚ ਸੌਂਫ ਲੈਣੀ ਹੈ, ਨਿੰਮ ਦੇ ਪੱਤੇ ਲੈਣੇ ਆ 12, 10 ਤੋਂ 12 ਪੱਤੇ ਲੈ ਲੈਣੇ ਨਿੰਮ ਦੇ। ਉਹਨਾਂ ਨੂੰ ਇੱਕ ਚਮਚ ਸੌਂਫ, 10 ਤੋਂ 12 ਪੱਤੇ ਨਿੰਮ ਦੇ, ਉਹਨਾਂ ਨੂੰ 2 ਕੱਪ ਪਾਣੀ ਦੇ ਵਿੱਚ ਪਾ ਕੇ ਓਨਾ ਟਾਈਮ ਉਬਾਲਣਾ ਜਦੋਂ ਜਿੰਨਾ ਟਾਈਮ ਪਾਣੀ ਇੱਕ ਕੱਪ ਨਾ ਰਹਿ ਜਾਵੇ। ਜਿਵੇਂ ਹੀ ਇੱਕ ਕੱਪ ਰਹਿ ਗਿਆ, ਉਸ ਤੋਂ ਬਾਅਦ ਉਹਨੂੰ ਤੁਸੀਂ ਉਤਾਰਨਾ ਹੈ। ਉਹ 'ਚ ਮਿਸ਼ਰੀ ਉਦੋਂ ਐਡ ਕਰਨੀ ਹੈ, ਧਾਗੇ ਵਾਲੀ ਮਿਸ਼ਰੀ ਐਡ ਕਰਾਂਗੇ ਤਾਂ ਉਦੋਂ ਐਡ ਕਰਨੀ, ਵਿੱਚ ਨਹੀਂ ਐਡ ਕਰਨੀ। ਤਾਂ ਮਿਸ਼ਰੀ ਐਡ ਕਰਕੇ ਫਿਰ ਉਹਨੂੰ ਠੰਡਾ ਹੋਣ ਦੇਣਾ ਹੈ। ਉਸ ਤੋਂ ਬਾਅਦ ਤੁਸੀਂ ਉਹਨੂੰ ਇੱਕ ਕੱਪ ਸਵੇਰੇ ਇਹ ਫਾਰਮੂਲੇ ਨੂੰ ਫੋਲੋ ਕਰਨਾ।